ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਹੁਣ ਟਾਈਮ ਹੋ ਗਿਆ ਜੀ ਦੁਪਹਿਰ ਦਾ 2:30 ਵੱਜ ਗਏ। ਤੇ ਜਿਹੜੀ ਵੀਡੀਓ ਆਪਾਂ ਕੱਲ੍ਹ ਅਪਲੋਡ ਕੀਤੀ ਸੀ, ਉਹ ਅੱਜ ਸਵੇਰੇ ਹੀ ਮੈਂ ਖਤਮ ਕੀਤੀ ਸੀ ਉੱਥੋਂ। ਉਸ ਤੋਂ ਬਾਅਦ ਮਤਲਬ ਦੁਪਹਿਰ ਤੋਂ ਹੀ ਅੱਜ ਇਹ ਵੀਡੀਓ ਸ਼ੁਰੂ ਕਰ ਲਈ ਆ। ਤੇ ਹੁਣ ਮੈਂ ਲੱਗੀ ਹਾਂ ਜੀ ਚਾਹ ਕਰਨ, ਤੇ ਚਾਹ ਰੱਖੀ ਹੈ ਬਣਨੀ, ਤੇ ਅਰਮਾਨ ਤੇ ਉਹਦੇ ਡੈਡੀ ਅੰਦਰ ਬੈਠੇ ਨੇ। ਰੋਟੀ ਦੁਪਹਿਰ ਦੀ ਆਪਾਂ ਖਾ ਹਟੇ ਆਂਗੇ ਤੇ ਬਸ ਹੁਣ ਚਾਹ ਪੀਣ ਲੱਗੇ ਆਂ।
ਲਓ ਜੀ, ਚਾਹ ਮੈਂ ਰੱਖਤੀ ਆ ਤੇ ਚਾਹ ਮਿੱਠਾ ਵੀ ਮੈਂ ਪਾ ਦਿੱਤਾ। ਮੈਂ ਇੱਥੇ ਸੋਚ ਰਹੀ ਸੀ, ਮੈਂ ਕਿਹਾ ਚੱਲ ਨਾਲ ਨਾਲ ਭਾਂਡੇ ਧੋ ਲਵਾਂ, ਵੀ ਚਾਹ ਵੀ ਬਣ ਜੂਗੀ, ਨਾਲ ਭਾਂਡੇ ਧੋਤੇ ਜਾਣਗੇ, ਦੋਨੋਂ ਕੰਮ ਕੰਪਲੀਟ ਹੋ ਜਾਣਗੇ। ਇਹ ਭਾਂਡੇ ਜਿਹੜੀ ਆਪਾਂ ਦੁਪਹਿਰੇ ਰੋਟੀ ਖਾ ਕੇ ਹਟੇ ਆ ਜੀ, ਉਹਦੇ ਵਾਲੇ ਭਾਂਡੇ ਨੇ। ਅਸੀਂ, ਮੈਂ, ਮੰਮੀ, ਅਰਮਾਨ ਤੇ ਉਹਦੇ ਡੈਡੀ, ਅਸੀਂ ਚਾਰਾਂ ਨੇ ਰੋਟੀ ਖਾਧੀ ਸੀ। ਬਸ ਚਾਰ ਪਲੇਟਾਂ, ਚਾਰ ਕੌਲੀਆਂ, ਚਾਰ ਗਲਾਸ ਉਹੀ ਨੇ। ਲਓ ਜੀ, ਇੱਥੇ ਚਾਹ ਨੂੰ ਵੀ ਉਬਾਲਾ ਆ ਗਿਆ ਸੀ, ਉਹ ਦੁੱਧ ਵੀ ਪਾ ਦਿੱਤਾ। ਮੈਂ ਕਿਹਾ ਚਲੋ ਹਲੇ ਉਬਾਲਾ ਆਉਂਦੇ ਆਉਂਦੇ ਜਿੰਨੇ ਭਾਂਡੇ ਰਹਿੰਦੇ ਉਹ ਵੀ ਮੈਂ ਧੋ ਲਵਾਂ ਫਟਾਫਟ। ਅਰਮਾਨ ਤੇ ਉਹਦੇ ਡੈਡੀ ਅੰਦਰ ਬੈਠੇ ਸੀਗੇ ਤੇ ਏਸੀ ਤਾਂ ਨਹੀਂ ਚੱਲਦਾ, ਵੈਸੇ ਹੀ ਪੱਖਾ ਛੱਡ ਕੇ ਬੈਠੇ ਹੋਏ ਨੇ। ਚਲੋ ਮਹਾਰਾਜ ਦੀ ਕਿਰਪਾ ਹੋਈ ਜੀ, 2 ਦਿਨ ਮੌਸਮ ਹਨਾ ਠੀਕ ਆ, ਠੰਡ ਹੈ, ਜ਼ਿਆਦਾ ਗਰਮੀ ਨਹੀਂ ਆ ਵੀ ਏਸੀ ਦੀ ਲੋੜ ਪਵੇ। ਤੇ ਬਾਕੀ ਮੈਂ ਅਰਮਾਨ ਨੂੰ ਹੱਸਦੀ ਸੀ, ਮੈਂ ਕਿਹਾ ਪੁੱਤ ਜਦੋਂ ਮੀਂਹ ਪੈਂਦਾ ਨਾ, ਉਦੋਂ ਮੌਸਮ ਥੋੜ੍ਹਾ ਠੰਡਾ ਹੁੰਦਾ, ਉਦੋਂ ਕੋਸ਼ਿਸ਼ ਕਰਿਆ ਕਰੋ ਵੀ ਜਿੰਨੀ ਵੀ ਬਿਜਲੀ ਬਚ ਸਕੇ, ਨਾਲੇ ਤਾਂ ਉਹਦੇ ਨਾਲ ਬਿੱਲ ਘੱਟ ਆਉਂਦਾ, ਨਾਲੇ ਹਨਾ ਵੀ ਐ ਬਿਮਾਰੀਆਂ ਦਾ ਘਰ ਹੀ ਹੈ ਏਸੀ ਤਾਂ। ਸੋ ਇਸ ਕਰਕੇ ਤੇ ਬਾਕੀ ਇੰਨੀ ਹੁਣ ਜ਼ਿਆਦਾ 2 ਦਿਨ ਤੋਂ ਗਰਮੀ ਨਹੀਂ ਪੈ ਰਹੀ ਹਨਾ, ਕਿਉਂਕਿ ਮੀਂਹ ਆ ਜਾਂਦਾ ਰਾਤ ਨੂੰ ਤਾਂ। ਵੈਸੇ ਕੱਲ੍ਹ ਰਾਤ ਤਾਂ ਨਹੀਂ ਮੀਂਹ ਆਇਆ। ਤੇ ਲਓ ਜੀ, ਇੱਥੇ ਮੇਰੇ ਜਿਹੜੇ ਭਾਂਡੇ ਆ ਉਹ ਵੀ ਧੋਤੇ ਗਏ, ਚਾਹ ਵੀ ਮੇਰੀ ਬਣ ਗਈ ਸੀਗੀ।
ਹਾਂਜੀ, ਹੁਣ ਮੈਂ ਲੱਗੀ ਆ ਜੀ ਮਸ਼ੀਨ ਲਾਉਣ ਦੁਪਹਿਰੇ। ਤੇ ਤੁਸੀਂ ਸੋਚ ਰਹੇ ਹੋਵੋਗੇ ਵੀ ਅੱਜ ਮੈਂ ਦੁਪਹਿਰੇ ਕਿਉਂ? ਵੈਸੇ ਮੈਂ ਸਾਜਰੇ ਕੱਪੜੇ ਧੋ ਦਿੰਦੀ ਹੁੰਦੀ ਆ, ਪਰ ਅੱਜ ਨਾ ਥੋੜਾ ਜਿਹਾ ਕੰਮ ਸੀਗਾ ਸਵੇਰੇ ਮੈਨੂੰ ਜ਼ਿਆਦਾ, ਉਹਦਾ ਕਰਕੇ ਮੈਂ ਮਸ਼ੀਨ ਨਹੀਂ ਲਾਈ ਤੇ ਹੁਣ ਲਾਉਣ ਲੱਗੀ ਆ। ਹੁਣ ਪੌਣੇ ਕੁ ਤਿੰਨ ਦਾ ਟਾਈਮ ਹੈ ਤੇ ਮੇਰੇ ਮਤਲਬ ਅੱਧੇ ਘੰਟੇ 'ਚ ਕੱਪੜੇ ਧੋਤੇ ਜਾਣਗੇ, ਜ਼ਿਆਦਾ ਕੱਪੜੇ ਨਹੀਂ ਆ ਆਪਣੇ। ਤੇ ਬਾਕੀ ਅੱਜ ਅਰਮਾਨ ਤੇ ਉਹਦੇ ਡੈਡੀ ਕਹਿੰਦੇ ਅਸੀਂ ਨਹੀਂ ਰੋਟੀ ਖਾਣੀ, ਕਹਿੰਦੇ ਨਹੀਂ ਅਸੀਂ ਘਰ ਛੱਡ ਕੇ ਚਲੇ ਜਾਵਾਂਗੇ ਜੇ ਰੋਟੀ ਬਣਾਤੀ। ਕਹਿੰਦੇ ਵੀ ਸਾਨੂੰ ਨਹੀਂ, ਅਸੀਂ ਬਾਹਰੋਂ ਕੁਝ ਖਾ ਕੇ ਆਵਾਂਗੇ, ਵੀ ਸਾਨੂੰ ਕੁਝ ਅਲੱਗ ਜਿਹਾ ਚਾਹੀਦਾ ਹੁੰਦਾ ਨਾ। ਰੋਜ਼-ਰੋਜ਼ ਬੱਚੇ ਵੀ ਕੱਦੂ, ਭਿੰਡੀ, ਤੋਰੀ ਉਹੀ ਚੀਜ਼ਾਂ ਖਾ ਖਾ ਅੱਕ ਜਾਂਦੇ ਆ। ਤੇ ਫਿਰ ਮੈਂ ਪੁੱਛਿਆ, ਮੈਂ ਕਿਹਾ ਵੀ ਦੱਸੋ ਫਿਰ ਕੀ ਖਾਣਾ? ਤੇ ਫਿਰ ਇਹ ਕਹਿੰਦੇ ਵੀ ਅੱਜ ਚਾਹੀਦਾ ਪਾਸਤਾ। ਅਰਮਾਨ ਕਹਿੰਦਾ ਮੈਂ ਪਾਸਤਾ ਖਾਣਾ। ਫਿਰ ਚਲੋ ਮੈਂ ਕਿਹਾ ਪਾਸਤੇ ਲਈ ਤਾਂ ਕੋਈ ਜ਼ਿਆਦਾ ਟਾਈਮ ਨਹੀਂ ਲੱਗੂ, ਜ਼ਿਆਦਾ ਆਪਾਂ ਕੋਈ ਉਹਦੇ ਵਿੱਚ ਤਾਮ ਝਾਮ ਨਹੀਂ ਕਰਨਾ। ਤੇ ਮੈਂ ਕਿਹਾ ਚਲੋ ਉਹਨੇ ਫਟਾਫਟ ਪਹਿਲਾਂ ਮੈਂ ਕੱਪੜੇ ਤੇ ਫਿਰ ਧੋ ਦਾਂ, ਕਿਉਂਕਿ ਅੱਜ ਫਿਰ ਸਬਜ਼ੀ ਤਾਂ ਬਣਾਉਣੀ ਨਹੀਂ, ਸਬਜ਼ੀ ਫਿਰ ਸਵੇਰੇ ਸਾਜਰੇ ਉੱਠ ਕੇ ਬਣਾ ਲਾਂਗੇ। ਸੋ ਤਾਂ ਕਰਕੇ ਹੁਣ ਮਸ਼ੀਨ ਲਾਉਣ ਲੱਗੀ ਆ।
ਇੱਥੇ ਮੈਂ ਹੁਣ ਲਾ ਰਹੀ ਹਾਂ ਜੀ ਮਸ਼ੀਨ। ਤੇ ਕੱਪੜੇ ਆਪਣੇ ਜ਼ਿਆਦਾ ਨਹੀਂ ਸੀਗੇ, ਦੋ ਸੂਟ ਮੇਰੇ ਸੀਗੇ ਤੇ ਇਹਨਾਂ ਦੇ ਇੱਕ ਇੱਕ ਸੂਟ ਸੀਗਾ, ਦੋ ਪਰਦੇ ਸੀਗੇ। ਤੇ ਮੈਂ ਕਿਹਾ ਵੀ ਚਲੋ ਵੀ ਹੁਣ ਮਸ਼ੀਨ ਲਾ ਦੇਵਾਂ। ਅੱਜ ਸਵੇਰੇ ਨਾ ਮਸ਼ੀਨ ਮੈਥੋਂ ਲੱਗੀ ਨਹੀਂ, ਥੋੜ੍ਹਾ ਜਿਹਾ ਕੰਮ 'ਚ ਬਿਜ਼ੀ ਹੋਣ ਕਰਕੇ। ਤੇ ਮੈਂ ਕਿਹਾ ਵੀ ਚਲੋ ਨਾਲ ਨਾਲ ਵੀ ਮੈਂ ਆਪਦਾ ਉੱਧਰ ਕੰਮ ਕਰਦੀ ਰਹੂੰਗੀ, ਇੱਧਰ ਕੱਪੜੇ ਵੀ ਧੁਲ ਜਾਣਗੇ। ਇੱਕ ਨਾ ਹੁਣ ਪਰਛਾਵਾਂ ਮੁੜਿਆ ਸੀ ਬਾਥਰੂਮਾਂ ਦਾ, ਉਹਦਾ ਕਰਕੇ ਵੀ ਮਤਲਬ ਕਿ ਛਾਂ ਆ ਜਾਂਦੀ ਹੈ, ਫਿਰ ਕੱਪੜੇ ਧੋਣ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ। ਪਰ ਸਵੇਰੇ ਚੜ੍ਹਦੀ ਧੁੱਪ ਆਉਂਦੀ ਆ, ਫਿਰ ਉਹਦਾ ਕਰਕੇ ਜੇ ਸਾਝਰੇ ਸਾਝਰੇ ਕੱਪੜੇ ਧੋ ਲਵਾਂ ਠੀਕ ਆ, ਨਹੀਂ ਫਿਰ ਚੜ੍ਹਦੀ ਧੁੱਪ ਹੈ ਨਾ, ਸੀਹਾ ਪੈਂਦਾ ਅੰਦਰ ਬਾਥਰੂਮਾਂ ਦੇ ਵੀ, ਇੱਥੇ ਮਸ਼ੀਨ ਵਾਲੀ ਜਗ੍ਹਾ 'ਤੇ ਵੀ। ਤੇ ਉਧਰ ਮਸ਼ੀਨ ਵੀ ਮੈਂ ਚਲਾਤੀ ਸੀ। ਇੱਥੇ ਜੀ ਮੈਂ ਨਾਲ ਨਾਲ ਨਾ ਰਸੋਈ ਦਾ ਗੇਟ ਉਹ ਸਾਫ਼ ਕਰਨ ਲੱਗੀ ਹੋਈ ਆ। ਤੇ ਰਸੋਈ ਦਾ ਗੇਟ ਵੈਸੇ ਆਪਾਂ ਕੁਛ ਕੁ ਦਿਨਾਂ ਬਾਅਦ ਸਾਫ਼ ਕਰ ਦਿੰਦੇ ਹਾਂ, ਪਰ ਜਦੋਂ ਮੀਂਹ ਹਨੇਰੀ ਆਉਂਦਾ ਨਾ ਤਾਂ ਸਾਡੇ ਤੋਂ ਪੂਰੇ ਦਾ ਮੀਂਹ ਪੈਂਦਾ, ਫਿਰ ਇਹ ਗੇਟ ਤੱਕ ਤੁਸੀਂ ਐਂ ਦੇਖ ਲਓ ਵੀ ਇੱਥੋਂ ਤੱਕ ਵਾਛੜ ਆਉਂਦੀ ਆ ਅੰਦਰ ਤੱਕ। ਫਿਰ ਸਾਨੂੰ ਫੀਡ ਦੀਆਂ ਬੋਰੀਆਂ ਵੀ ਇੱਥੋਂ ਚੱਕਣੀਆਂ ਪੈਂਦੀਆਂ ਨੇ। ਫਿਰ ਉਦੋਂ ਇਹ ਸਾਰਾ ਗੇਟ ਐਂ ਖਰਾਬ ਹੋ ਜਾਂਦਾ। ਕਈ ਵਾਰੀ ਤਾਂ ਨਾ ਇਹ ਵੀ ਮੀਂਹ ਦੇ ਕਾਰਨ ਹੀ ਗੇਟ ਫੁੱਲ ਜੇ ਵੀ ਜਾਂਦਾ, ਫਿਰ ਬੰਦ ਹੋਣਾ ਵੀ ਬੰਦ ਹੋ ਜਾਂਦਾ ਮਤਲਬ। ਤੇ ਮੈਂ ਕਿਹਾ ਵੀ ਚਲੋ ਨਾਲੇ ਇਹ ਸਾਫ਼ ਕਰ ਦੇਵਾਂ ਤੇ ਨਾਲ ਹੀ ਜਾਲੀ ਦੇ ਉੱਤੇ ਨਾ ਮੈਂ ਜਿਹੜਾ ਕੱਪੜੇ ਧੋਣ ਵਾਲਾ ਬਰੱਸ਼ ਆ, ਹੁਣ ਅੰਦਰਲੀ ਸਾਈਡ ਨੂੰ ਦੇਖੋ ਤੁਸੀਂ, ਮੈਂ ਸਾਫ਼ ਕਰ ਰਹੀ ਹਾਂ। ਤੇ ਉਹਦੇ ਨਾਲ ਜਿਹੜਾ ਮਿੱਟੀ ਘੱਟਾ ਹੁੰਦਾ ਜਾਲੀ ਤੋਂ ਉਹ ਝਾੜਤਾ, ਨਾਲੇ ਗੇਟ ਸਾਫ਼ ਕਰ ਦਿੱਤਾ। ਤੇ ਗੇਟ ਸਾਫ਼ ਕਰਨ ਤੋਂ ਬਾਅਦ ਜੀ ਇੱਥੇ ਮੈਂ ਬਹਿ ਗਈ ਸੀ ਪਿਆਜ਼ ਤੇ ਜਿਹੜੀ ਸ਼ਿਮਲਾ ਮਿਰਚ ਆ ਉਹ ਕੱਟਣ ਬਰੀਕ ਬਰੀਕ, ਕਿਉਂਕਿ ਪਾਸਤਾ ਬਣਾ ਕੇ ਦੇਣਾ ਸੀ। ਤੇ ਅਰਮਾਨ ਕਹਿੰਦਾ ਮੰਮੀ ਛੇਤੀ ਬਣਾ ਦਿਓ, ਵੀ ਥੋੜ੍ਹਾ ਨਾ ਵੀ ਆਥਣੇ ਨਾ ਕਰਿਓ, ਵੀ ਕਵੇਲਾ ਨਾ ਕਰਿਓ, ਵੀ ਮੈਨੂੰ ਭੁੱਖ ਲੱਗੀ ਆ। ਤਾਂ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਵੀ ਇਹੀ ਪ੍ਰੋਬਲਮ ਆ। ਬੱਚਿਆਂ ਨੂੰ ਬੜੀ ਪ੍ਰੋਬਲਮ ਹੁੰਦੀ ਹੈ ਜੀ ਗਰਮੀ 'ਚ ਆ ਕੇ ਤਾਂ ਨਾ, ਖਾਸ ਕਰ ਮੈਨੂੰ ਇਹ ਪ੍ਰੋਬਲਮ ਆਉਂਦੀ ਆ। ਮੈਂ ਕੱਦੂ ਨਹੀਂ ਖਾਣਾ, ਮੈਂ ਭਿੰਡੀ ਨਹੀਂ ਖਾਣੀ, ਮੈਂ ਤੋਰੀ ਨਹੀਂ ਖਾਣੀ। ਸਮਝ ਨਹੀਂ ਆਉਂਦਾ ਬੰਦੇ ਨੂੰ ਬਣਾਵੇ ਤਾਂ ਕੀ ਬਣਾਵੇ। ਰੋਜ਼-ਰੋਜ਼ ਆਲੂ ਖਾਣ ਨੂੰ ਵੀ ਨਹੀਂ ਜੀ ਕਰਦਾ ਹਨਾ। ਇਹ ਆਲੂ ਖਾ ਕੇ ਤਾਂ ਖੁਸ਼ ਰਹਿੰਦਾ, ਪਰ ਰੋਜ਼ ਆਪਦਾ ਮਨ ਨਹੀਂ ਕਰਦਾ ਵੀ ਆਲੂ ਬਣਾਈਏ। ਤੇ ਇਸ ਕਰਕੇ ਮੈਂ ਕਿਹਾ ਚੱਲ ਠੀਕ ਆ ਵੀ ਅੱਜ ਪਾਸਤਾ ਬਣਾ ਦਿੰਦੇ ਆ। ਕੱਲ੍ਹ ਇਹਦਾ ਡੈਡੀ ਵੈਸੇ ਕੱਲ੍ਹ ਹੀ ਕਹਿੰਦੇ ਸੀ ਵੀ ਪਾਸਤਾ ਬਣਾ ਲਾ। ਮੈਨੂੰ ਐਂ ਸੀਗਾ ਵੀ ਪਾਸਤਾ ਕਿਉਂ ਬਣਾਉਣਾ, ਵੀ ਚੱਲ ਰੋਟੀ ਪਾਣੀ ਵਰਗੀ ਰੀਸ ਨਹੀਂ ਹੁੰਦੀ ਹਨਾ, ਵੀ ਚੱਲ ਰੋਟੀ ਖਾਵਾਂਗੇ। ਤੇ ਪਰ ਫਿਰ ਹੁਣ ਅੱਜ ਇਹ ਕਹਿੰਦੇ ਨਹੀਂ ਵੀ ਸਾਨੂੰ ਪਾਸਤਾ ਹੀ ਚਾਹੀਦਾ। ਹੱਸਣ ਲੱਗ ਗਏ, ਕਹਿੰਦੇ ਜੇ ਅੱਜ ਭਿੰਡੀ ਬਣਾਈ ਨਾ ਅਸੀਂ, ਕਹਿੰਦੇ ਘਰ ਛੱਡ ਕੇ ਚੱਲ ਜਾਣਾ। ਵੈਸੇ ਭਿੰਡੀਆਂ ਦੀ ਸਬਜ਼ੀ ਪਈ ਸੀ, ਮੈਂ ਉਹ ਬਣਾਉਣੀ ਸੀਗੀ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਅਸੀਂ ਭਿੰਡੀ ਕੱਲ੍ਹ ਨੂੰ ਬਣਾ ਲਾਂਗੇ ਤੇ ਵੀ ਸੋਨੂੰ ਅੱਜ ਪਾਸਤਾ ਹੀ ਖਵਾਉਂਦੇ ਆ ਫਿਰ। ਤੇ ਮੈਂ ਇੱਥੇ ਫਿਰ ਚਾਰ ਪਿਆਜ਼ ਕੱਟੇ ਸੀਗੇ ਤੇ ਤਿੰਨ ਚਾਰ ਛੋਟੀਆਂ ਛੋਟੀਆਂ ਸ਼ਿਮਲਾ ਮਿਰਚਾਂ ਤਾਂ ਵੱਡੀਆਂ ਨਹੀਂ ਸੀਗੀਆਂ ਤੇ ਉਹ ਕੱਟ ਲਈਆਂ ਸੀਗੀਆਂ। ਤੇ ਵੈਸੇ ਕੱਟਣ ਨੂੰ ਤਾਂ ਆਪਣੇ ਕਟਰ ਹੈਗਾ, ਉਹਦੇ ਵਿੱਚ ਵੀ ਕੱਟ ਸਕਦੇ ਸੀ, ਪਰ ਫਿਰ ਉਹਦੇ ਨਾਲ ਜ਼ਿਆਦਾ ਬਰੀਕ ਹੋ ਜਾਂਦੇ ਤੇ ਪਾਸਤੇ ਦੇ ਵਿੱਚ ਜ਼ਿਆਦਾ ਬਰੀਕ ਸ਼ਿਮਲਾ ਮਿਰਚ ਜਾਂ ਜ਼ਿਆਦਾ ਬਰੀਕ ਪਿਆਜ਼ ਨਾ ਵਧੀਆ ਨਹੀਂ ਲੱਗਦੇ। ਥੋੜ੍ਹਾ ਜਿਹਾ ਕਰੰਚੀਨੈਸ ਜੇ ਆਵੇ, ਟੇਸਟ ਆਵੇ ਮੂੰਹ ਦੇ ਵਿੱਚ, ਫਿਰ ਪਾਸਤਾ ਖਾਣ ਨੂੰ ਬਹੁਤ ਵਧੀਆ ਲੱਗਦਾ। ਸੋ ਤਾਂ ਕਰਕੇ ਇੱਥੇ ਮੈਂ ਬੀ ਕੱਢਤੇ ਸੀਗੇ, ਬੀ ਨਹੀਂ ਵਿੱਚ ਪਾਈ ਆਪਾਂ। ਜੇ ਤੁਸੀਂ ਵੀ ਇਸ ਰੈਸਪੀ ਬਣਾ ਕੇ ਦੇਖਣਾ ਚਾਹੁੰਦੇ ਹੋ ਤਾਂ ਬੀ ਕੱਢ ਦਿਓ, ਬੀ ਨਹੀਂ ਵਿੱਚ ਪਾਉਣੇ ਹੈਗੇ। ਤੇ ਮੈਂ ਤੁਹਾਨੂੰ ਦਿਖਾਉਂਗੀ ਵੀ ਕਿੰਨੇ ਕੁ ਬਰੀਕ ਕੱਟਣੇ ਆ। ਇੰਨੇ ਕੁ ਬਰੀਕ ਆਪਾਂ ਕੱਟਣੇ ਨੇ, ਜ਼ਿਆਦਾ ਬਰੀਕ ਨਹੀਂ ਕਰਨੇ, ਜ਼ਿਆਦਾ ਮੋਟੇ ਨਹੀਂ ਰੱਖਣੇ। ਤੇ ਜੇ ਤੁਹਾਡੇ ਕੋਲ ਮੱਕੀ ਦੇ ਦਾਣੇ ਹੈਗੇ ਆ ਹਨਾ, ਉਹ ਵੀ ਤੁਸੀਂ ਪਾ ਸਕਦੇ ਹੋ, ਪਰ ਮੇਰੇ ਕੋਲ ਮੱਕੀ ਦੇ ਦਾਣੇ ਹੈ ਨਹੀਂ ਸੀ, ਫਿਰ ਮੈਂ ਤਾਂ ਕਰਕੇ ਪਿਆਜ਼ ਤੇ ਸ਼ਿਮਲਾ ਮਿਰਚ ਪਾਈ ਆ।
ਲਓ ਜੀ, ਇੱਥੇ ਮੈਂ ਕੜਾਹੀ ਰੱਖ ਲਈ ਸੀ, ਇਹਦੇ ਵਿੱਚ ਪਾ ਲਿਆ ਸੀ ਇੱਕ ਵੱਡਾ ਚਮਚ ਰਿਫਾਈਂਡ ਦਾ ਤੇ ਵਿੱਚ ਪਿਆਜ਼ ਪਾ ਲਏ। ਪਿਆਜ਼ ਨਾ ਆਪਾਂ ਹੁਣ ਪਹਿਲਾਂ ਥੋੜ੍ਹੇ ਜਿਹੇ ਭੁੰਨ ਲੈਣੇ ਆ, ਜ਼ਿਆਦਾ ਨਹੀਂ ਭੁੰਨਣੇ ਹੈਗੇ। ਇੱਥੇ ਮੈਂ ਪੌਣਾ ਕੁ ਚਮਚ ਜਿਹੜਾ ਨੂਣ ਪਾਇਆ ਵੀ ਤਾਂ ਕਿ ਜਿਹੜਾ ਪਿਆਜ਼ਾਂ ਦਾ ਕੱਚਾਪਨ ਆ ਖਤਮ ਹੋ ਜੇ। ਤੇ ਨਾਲ ਹੀ 2 ਕੁ ਮਿੰਟ ਬਾਅਦ ਪਾਤੀ ਸ਼ਿਮਲਾ ਮਿਰਚ। ਇਹ ਮੈਂ ਨਾਲ ਦੀ ਨਾਲ ਤਾਂ ਪਾਈ ਹੈ ਕਿਉਂਕਿ ਆਪਾਂ ਇਹਨਾਂ ਨੂੰ ਜ਼ਿਆਦਾ ਨਹੀਂ ਪਕਾਉਣਾ। ਦੇਖੋ, ਇੰਨਾ ਕੁ ਪਕਾਉਣਾ, ਯਾਨੀ ਕਿ 5 ਤੋਂ 6 ਕੁ ਮਿੰਟ ਸੇਕ ਲਵਾ ਕੇ ਇਹਨੂੰ ਆਪਾਂ ਗੈਸ ਤੋਂ ਉਤਾਰ ਦੇਣਾ ਕੜਾਹੀ ਨੂੰ, ਠੀਕ ਹੈ ਜੀ, ਇਹ ਗੱਲ ਦਾ ਧਿਆਨ ਰੱਖਿਓ। ਤੇ ਨਾਲ ਹੀ ਇੱਥੇ ਮੈਂ ਰੱਖ ਲਈ ਆ ਦੂਜੀ ਕੜਾਹੀ, ਇਹਦੇ ਵਿੱਚ ਮੈਂ ਹੁਣ ਭੁੰਨੂਗੀ ਮੈਦਾ, ਠੀਕ ਹੈ ਜੀ। ਦੂਜੀ ਸਾਈਡ ਮੈਂ 2 ਲੀਟਰ ਦੁੱਧ ਰੱਖਤਾ ਗਰਮ ਕਰਨਾ, ਕਿਉਂਕਿ ਪਾਸਤੇ ਦੇ ਵਿੱਚ ਦੁੱਧ ਪਾਉਣਾ ਨਾ, ਵਾਈਟ ਸੌਸ ਬਣਾਉਣੀ ਆ, ਉਹਦੇ ਲਈ ਦੁੱਧ ਚਾਹੀਦਾ ਆਪਾਂ ਨੂੰ। ਤੇ ਲਓ ਜੀ, ਇੱਥੇ ਮੈਂ ਦੋ ਵੱਡੇ ਚਮਚ, ਆਹ ਵਾਲੇ ਵੱਡੇ ਚਮਚ ਫੁੱਲ ਭਰ ਕੇ ਮੈਦੇ ਦੇ ਛਾਣ ਕੇ ਉਹ ਲੈ ਲਏ ਨੇ, ਠੀਕ ਹੈ ਜੀ। ਇਹ ਮੈਂ ਭੁੰਨਣੇ ਸ਼ੁਰੂ ਕਰ ਦਿੱਤੇ। ਮੈਂ ਇੱਥੇ ਕੋਈ ਤੇਲ ਰਿਫਾਈਂਡ ਜਾਂ ਦੇਸੀ ਘਿਓ ਨਹੀਂ ਪਾਇਆ, ਬਿਨਾਂ ਰਿਫਾਈਂਡ ਦੇਸੀ ਘਿਓ ਤੋਂ ਹੀ ਆਪਾਂ ਇਹਨੂੰ ਕੱਲੀ ਮੈਦੇ ਨੂੰ ਭੁੰਨ ਰਹੇ ਹਾਂ। ਲਓ ਜੀ, ਮੈਦਾ ਭੁੰਨਿਆ ਗਿਆ, ਜ਼ਿਆਦਾ ਨਹੀਂ ਭੁੰਨਣਾ, ਆਪਾਂ 5 ਕੁ ਮਿੰਟ ਹੀ ਭੁੰਨਣਾ ਇਹਨੂੰ। ਇਹਦਾ ਲਾਲਪਨ ਨਹੀਂ ਆਉਣਾ ਚਾਹੀਦਾ, ਚਿੱਟਾਪਨ ਰਹਿਣਾ ਚਾਹੀਦਾ ਮੈਦੇ 'ਚ, ਇਹ ਗੱਲ ਧਿਆਨ ਰੱਖਿਓ, ਕਿਉਂਕਿ ਸੌਸ ਜਿਹੜੀ ਹੁੰਦੀ ਹੈ ਨਾ ਪਾਸਤੇ ਦੀ, ਉਹ ਚਿੱਟੀ ਹੁੰਦੀ ਆ। ਤੇ ਲਓ ਜੀ, ਆਪਾਂ ਥੋੜ੍ਹਾ ਦੁੱਧ ਪਾਇਆ ਇੱਥੇ ਗਰਮ ਕੀਤਾ ਹੋਇਆ, ਤੇ ਜ਼ਿਆਦਾ ਦੁੱਧ ਨਹੀਂ ਪਾਉਣਾ ਕਿਉਂਕਿ ਪਹਿਲਾਂ ਆਪਾਂ ਇਹਦੀਆਂ ਗੰਢਾਂ ਮਾਰਾਂਗੇ। ਜੇ ਆਪਾਂ ਜ਼ਿਆਦਾ ਦੁੱਧ ਇਕੱਠਾ ਪਾਤਾ ਫਿਰ ਇਹਦੀਆਂ ਗੰਢਾਂ ਨਹੀਂ ਮਰਨੀਆਂ। ਤੇ ਮੈਂ ਇੱਥੇ ਨਾ ਮੈਸ਼ਰ ਲਿਆ ਗਾ, ਜਿਹੜਾ ਆਲੂ ਮੈਸ਼ ਕਰਨ ਵਾਲਾ, ਇਹਦੇ ਨਾਲ ਗੰਢਾਂ ਮਰ ਜਾਣਗੀਆਂ ਵਧੀਆ। ਤੁਸੀਂ ਚਾਹੋ ਤਾਂ ਤੁਸੀਂ ਇਹਨੂੰ ਮਿਕਸੀ 'ਚ ਵੀ ਫੈਂਟ ਸਕਦੇ ਹੋ। ਲਓ ਜੀ, ਇਹਦੇ ਨਾਲ ਆਪਣੀਆਂ ਸਾਰੀਆਂ ਗੰਢਾਂ ਜਿਹੜੀਆਂ ਮਰ ਗਈਆਂ। ਤੇ ਹੁਣ ਜਿਹੜਾ ਬਾਕੀ ਦਾ ਦੁੱਧ ਬਚਿਆ ਨਾ, ਉਹ ਵੀ ਸਾਰਾ ਮੈਂ ਵਿੱਚ ਪਾ ਦੇਣਾ। ਜੇ ਤੁਸੀਂ ਘੱਟ ਬਣਾਉਣਾ ਦੁੱਧ ਘੱਟ ਲੈ ਲਿਓ, ਜੇ ਤੁਸੀਂ ਜ਼ਿਆਦਾ ਬਣਾਉਣਾ ਤਾਂ ਦੁੱਧ ਵੱਧ ਲੈ ਲਿਓ। ਜਿਹੜੀ ਵਾਈਟ ਸੌਸ ਪਾਸਤਾ ਦੀ ਗ੍ਰੇਵੀ ਜਿੰਨੀ ਜ਼ਿਆਦਾ ਹੋਵੇ ਨਾ ਪਾਸਤੇ ਤੋਂ, ਉਨੀ ਜ਼ਿਆਦਾ ਟੇਸਟੀ ਲੱਗਦੀ ਆ। ਤੇ ਥੋੜ੍ਹੀ ਜਿਹੀ ਆਪਾਂ ਇਹ ਗਾੜ੍ਹੀ ਕਰਨੀ ਆ ਹੁਣ, ਠੀਕ ਹੈ। ਹੁਣ ਆਪਾਂ ਇਹ 'ਚ ਮੈਦਾ ਪਾ ਲਿਆ ਤੇ ਇਹਦੇ ਵਿੱਚ ਦੁੱਧ ਵੀ ਪਾ ਲਿਆ। ਹੁਣ ਆਪਾਂ ਇਹਨੂੰ ਹੌਲੀ ਹੌਲੀ ਨਾ ਇਹਨੂੰ ਪਕਾਉਣਾ ਗਾ, ਠੀਕ ਹੈ ਜੀ। ਤੇ ਜੇ ਤਾਂ ਤੁਸੀਂ ਗੈਸ ਤੇਜ਼ ਕਰਕੇ ਇਹਨੂੰ ਤੁਸੀਂ ਉਬਾਲਾ ਦਵਾਉਣਾ, ਫਿਰ ਤਾਂ ਇਹਨੂੰ ਨਾਲ ਦੀ ਨਾਲ ਇੱਦਾਂ ਹਿਲਾਉਂਦੇ ਰਹੋ, ਫਿਰ ਇਹਨੂੰ ਤੁਸੀਂ ਹਿਲਾਉਣਾ ਬੰਦ ਨਾ ਕਰਿਓ ਕਿ ਮੈਦਾ ਥੱਲੇ ਲੱਗ ਜੂ ਸਾਰਾ। ਤੇ ਜੇ ਤੁਸੀਂ ਹੌਲੀ ਕੀਤਾ ਹੋਇਆ ਗੈਸ, ਫਿਰ ਵਿੱਚ ਦੀ ਹੌਲੀ ਹੌਲੀ ਹਿਲਾ ਦਿਓ, ਪਰ ਫਿਰ ਉਹਦੇ ਲਈ ਟਾਈਮ ਬਹੁਤ ਲੱਗ ਜਾਂਦਾ। ਇਸ ਕਰਕੇ ਮੈਂ ਕੇਰਾਂ ਗੈਸ ਇੱਥੇ ਤੇਜ਼ ਕਰ ਲਿਆ ਸੀ। ਤੇਜ਼ ਕਰਕੇ ਗੈਸ ਮੈਂ ਇੱਦਾਂ ਹਿਲਾਉਂਦੇ ਹਿਲਾਉਂਦੇ ਇਹਨੂੰ ਚੰਗੀ ਤਰ੍ਹਾਂ ਪਕਾ ਲਿਆ। ਗਾੜ੍ਹਾ ਹੋ ਗਿਆ, ਦੇਖੋ ਜੀ ਕਿ ਅੱਗੇ ਨਾਲੋਂ ਕਾਫੀ ਗਾੜ੍ਹਾ ਹੋ ਗਿਆ ਸੀ ਦੁੱਧ, ਤੁਸੀਂ ਦੇਖਿਆ ਹੋਣਾ। ਤੇ ਨਾਲ ਦੀ ਨਾਲ ਇੱਥੇ ਹੁਣ ਆਪਾਂ ਪਾ ਦੇਣੀ ਜਿਹੜੀਆਂ ਸਬਜ਼ੀਆਂ ਭੁੰਨੀਆਂ ਹੋਈਆਂ, ਪਿਆਜ਼ ਤੇ ਜਿਹੜੀ ਸ਼ਿਮਲਾ ਮਿਰਚ ਭੁੰਨ ਕੇ ਆਪਾਂ ਰੱਖੀ ਆ ਨਾ, ਉਹ ਪਾ ਦੇਣੇ ਆਪਾਂ। ਮੈਂ ਥੋੜ੍ਹਾ ਇਹਨੂੰ ਹੰਘਾਲ ਕੇ ਵੀ ਪਾ ਲਿਆ ਜਿਹੜਾ, ਤਾਂ ਕਿ ਜਿਹੜਾ ਘਿਓ ਵਿੱਚ ਸੀਗਾ ਉਹ ਵੀ ਚੰਗੀ ਤਰ੍ਹਾਂ ਕੜਾਹੀ ਨਾਲੋਂ ਲਹਿ ਜਾਵੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਇੱਥੇ ਲਾਲ ਮਿਰਚ ਪਾ ਰਹੀ ਹਾਂ ਮੈਂ ਮੋਟੀ, ਜਿਹਨੂੰ ਚਿੱਲੀ ਫਲੇਕਸ ਕਹਿੰਦੇ ਆ, ਬਾਜ਼ਾਰ 'ਚੋਂ ਵੀ ਮਿਲ ਜਾਂਦੀ ਹੈ, ਤੁਸੀਂ ਘਰੇ ਪੀਸ ਕੇ ਵੀ ਬਣਾ ਸਕਦੇ ਹੋ। ਇੱਥੇ ਨਾਲ ਮੈਂ ਪਾ ਰਹੀ ਹਾਂ ਜਿਹੜਾ ਹੈਗਾ ਨਾ ਉਹਦੇ ਸੈਂਡਵਿਚ ਵਿੱਚ ਪੈਂਦਾ ਗਾ ਇਹ ਮਸਾਲਾ, ਇਹ ਪਾ ਰਹੀ ਹਾਂ। ਤੇ ਇਹੀ ਆਪਾਂ ਪਾਸਤੇ ਦੇ ਵਿੱਚ ਪਾ ਸਕਦੇ ਹਾਂ, ਫਲੇਵਰ ਸੇਮ ਹੁੰਦਾ, ਠੀਕ ਆ। ਨਾਲ ਇੱਥੇ ਮੈਂ ਪਾਈ ਆ ਕਾਲੀ ਮਿਰਚ। ਕਾਲੀ ਮਿਰਚ ਦਾ ਮੈਂ ਅੱਧਾ ਚਮਚ ਪਾਇਆ। ਜਿਹੜਾ ਮੈਂ ਉਹ ਦੂਜਾ ਮਸਾਲਾ ਪਾਇਆ ਜਿਹੜਾ ਆਪਾਂ ਸੈਂਡਵਿਚ ਵੀ ਪਾਉਂਦੇ ਆ, ਉਹ ਮੈਂ ਇੱਥੇ ਪਾਇਆ ਇੱਕ ਚਮਚ ਤੋਂ ਉੱਤੇ, ਠੀਕ ਹੈ। ਬਾਕੀ ਨੂਣ ਆਪਾਂ ਸਬਜ਼ੀਆਂ ਦੇ ਵਿੱਚ ਹੀ ਪਾਇਆ ਹੋਇਆ ਸੀ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਨਾ ਫਿਰ ਆਪਾਂ ਟੇਸਟ ਕਰਕੇ ਦੇਖ ਲਾਂਗੇ। ਜੇ ਆਪਾਂ ਨੂੰ ਲੱਗਿਆ ਨੂਣ ਮਿਰਚ ਘੱਟ ਆ, ਜੇ ਤੁਸੀਂ ਜ਼ਿਆਦਾ ਤਿੱਖਾ ਖਾਂਦੇ ਤੁਸੀਂ ਉਸ ਹਿਸਾਬ ਨਾਲ ਪਾ ਲਿਓ, ਪਰ ਇੱਕਦਮ ਨਾ ਪਾਇਓ ਕਿਉਂਕਿ ਜੇ ਜ਼ਿਆਦਾ ਵੱਧ ਗਿਆ ਫਿਰ ਉਹਦਾ ਕੋਈ ਇਲਾਜ ਨਹੀਂ, ਘੱਟ ਦਾ ਤਾਂ ਚਲੋ ਇਲਾਜ ਹੈਗਾ, ਬੰਦਾ ਬਾਅਦ 'ਚੋਂ ਐਡ ਕਰ ਸਕਦਾ।
ਲਓ ਜੀ, ਇੱਥੇ ਮੈਂ ਰੱਖ ਲਈ ਦੂਜੀ ਕੜਾਹੀ। ਇਹਦੇ ਵਿੱਚ ਮੈਂ ਪਾਇਆ 2 ਲੀਟਰ ਪਾਣੀ। ਇਹਦੇ ਵਿੱਚ ਹੁਣ ਆਪਾਂ ਪਾਸਤਾ ਜਿਹੜਾ ਉਹਨੂੰ ਉਬਾਲਾਂਗੇ, ਠੀਕ ਹੈ ਜੀ। ਇੱਥੇ ਮੈਂ ਅੱਧਾ ਕਿਲੋ ਪਾਸਤਾ ਪਾਇਆ 2 ਲੀਟਰ ਪਾਣੀ ਦੇ ਵਿੱਚ। ਮੈਂ ਤੁਹਾਨੂੰ ਪਾਸਤਾ ਦਿਖਾਉਣੀ ਆ ਕਿਹੜੇ ਵਾਲਾ, ਇਹ ਆਹ ਵਾਲਾ ਪਾਸਤਾ, ਠੀਕ ਹੈ। ਤੁਸੀਂ ਚਾਹੋ ਤਾਂ ਕੋਈ ਹੋਰ ਡਿਜ਼ਾਈਨ ਦਾ ਵੀ ਪਾਸਤਾ ਮਿਲਦਾ ਬਾਜ਼ਾਰ ਦੇ ਵਿੱਚ, ਤੁਸੀਂ ਉਹ ਵੀ ਲੈ ਸਕਦੇ ਹੋ, ਪਰ ਸਾਨੂੰ ਇਹੀ ਮਿਲਦਾ ਇੱਥੇ, ਤੇ ਇਸ ਕਰਕੇ ਮੈਂ ਇਹ ਵਾਲਾ ਪਾਸਤਾ ਅੱਧਾ ਕਿਲੋ 2 ਕਿਲੋ ਪਾਣੀ ਦੇ ਵਿੱਚ ਪਾਤਾ। ਹੁਣ ਆਪਾਂ ਇਹਨੂੰ ਉਬਾਲਾ ਦਵਾਵਾਂਗੇ। ਜਦੋਂ ਉਬਾਲਾ ਆਉਣ ਲੱਗ ਗਿਆ ਨਾ, ਆਪਾਂ ਇਹਨੂੰ ਇੱਦਾਂ ਕੜਛੀ ਤੇ ਚੱਕ ਕੇ ਇੱਦਾਂ ਨਾ ਕਰਦ ਨਾਲ ਕੱਟ ਕੇ ਦੇਖਣਾ ਵੀ ਇਹ ਪੱਕ ਗਿਆ। ਜੇ ਕੱਟਿਆ ਜਾਂਦਾ ਪੱਕ ਗਿਆ, ਜਾਂ ਤੁਸੀਂ ਐ ਨਹੀਂ ਪਤਾ ਲੱਗਦਾ ਤੁਸੀਂ ਖਾ ਕੇ ਦੇਖ ਲਓ। ਜੇ ਤੁਹਾਨੂੰ ਲੱਗਿਆ ਵੀ ਕੱਚਾਪਣ ਹੈਗਾ ਹਲੇ, ਫਿਰ ਆਪਾਂ ਇਹਨੂੰ ਹੋਰ ਸੇਕ ਲਵਾਵਾਂਗੇ। ਕੱਚਾਪਣ ਨਹੀਂ ਬਿਲਕੁਲ ਵੀ ਰਹਿਣਾ ਚਾਹੀਦਾ। ਜੇ ਕੱਚਾਪਣ ਰਹਿ ਗਿਆ ਨਾ, ਫਿਰ ਖਾਣ ਨੂੰ ਸਵਾਦ ਨਹੀਂ ਲੱਗਣਾ। ਲਓ ਜੀ, ਉਬਾਲਾ ਆਪਣਾ ਇਹਨੂੰ ਪੂਰੀ ਆ ਗਿਆ, ਆਪਾਂ ਇਹਨੂੰ ਪਾਣੀ ਚੋਂ ਬਾਹਰ ਕੱਢਾਂਗੇ। ਹੁਣ ਕੜਾਹੀ ਆਪਾਂ ਦੂਜੀ ਰੱਖ ਲਈ। ਅੱਛਾ, ਜਿਹੜੀ ਆ ਕੜਾਹੀ ਰੱਖੀ ਹੈ ਨਾ, ਇਹਨੂੰ ਤੁਸੀਂ ਵਿੱਚੋਂ ਵਿੱਚੋਂ ਹਿਲਾਉਂਦੇ ਰਹਿਣਾ, ਇਹਦੇ ਉੱਤੇ ਮਲਾਈ ਨਹੀਂ ਆਉਣ ਦੇਣੀ। ਜਿਹੜੀ ਆ ਦੁੱਧ ਤੇ ਹੈਗਾ ਨਾ ਮੈਦਾ, ਇਹ ਤੇ ਮਲਾਈ ਨਹੀਂ ਆਉਣ ਦੇਣੀ। ਜੇ ਮਲਾਈ ਆਉਣ ਦੇਤੀ ਨਾ, ਫਿਰ ਇਹ ਖਾਣ ਨੂੰ ਸਵਾਦ ਨਹੀਂ ਲੱਗਣਾ। ਤੇ ਲਓ ਜੀ, ਇੱਥੇ ਪਾਸਤਾ ਵੀ ਆਪਾਂ ਪਾ ਦਿੱਤਾ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਲਿਆ ਹਿਲਾ ਤੇ ਪਾਸਤਾ ਆਪਣਾ ਰੈਡੀ ਹੈ। ਤੁਸੀਂ ਵੀ ਇਹਨੂੰ ਟਰਾਈ ਜ਼ਰੂਰ ਕਰਿਓ, ਬਣਾ ਕੇ ਦੇਖਿਓ, ਬਹੁਤ ਸਵਾਦ ਬਣਿਆ ਸੀ ਜੀ ਇਹ। ਬਹੁਤ ਵਧੀਆ ਰੈਸਪੀ ਆ, ਬਹੁਤ ਸਸਤੇ ਵਿੱਚ ਘਰੇ ਤਿਆਰ ਹੋ ਜਾਂਦੀ ਹੈ। ਦੇਖੋ ਕਿੰਨਾ ਗਾੜਾ ਉਹ ਬਣੀ ਆ ਨਾ ਗ੍ਰੇਵੀ ਜਿਹੜੀ ਇਹਦੀ, ਦੇਖੋ ਤੁਸੀਂ, ਬਿਲਕੁਲ ਡੋਮੀਨੋਜ਼ ਵਰਗੀ ਲੁੱਕ ਹੈ ਇਹਦੀ, ਹੈ ਨਾ। ਤੁਸੀਂ ਟਰਾਈ ਜ਼ਰੂਰ ਕਰਿਓ, ਇੱਕ ਵਾਰੀ ਇਹਨੂੰ ਘਰੇ ਬਣਾ ਕੇ ਜ਼ਰੂਰ ਦੇਖਿਓ ਤੇ ਅਰਮਾਨ ਨੂੰ ਬਹੁਤ ਵਧੀਆ ਲੱਗਿਆ ਸੀਗਾ।
ਹਾਂਜੀ, ਲੋ ਜੀ, ਰਸੋਈ ਦਾ ਕੰਮ ਧੰਦਾ ਆਪਣਾ ਨਿਬੜ ਗਿਆ ਤੇ ਹੁਣ ਮੈਂ ਲੱਗਦੀ ਆ ਨਹਾਉਣ। ਨਹਾ ਕੇ ਰੋਟੀ ਪਾਣੀ ਫਿਰ ਖਾਵਾਂਗੇ, ਮਤਲਬ ਪਾਸਤਾ ਖਾਵਾਂਗੇ। ਤੇ ਕਿਉਂਕਿ ਉਸ ਤੋਂ ਬਾਅਦ ਬਸ ਜਿਹੜੇ ਰੋਟੀ ਪਾਣੀ ਵਾਲੇ ਭਾਂਡੇ ਹੋਣਗੇ ਆਪਣੀ, ਉਹੀ ਧੋਣ ਵਾਲੇ ਆ। ਤੇ ਮੈਂ ਪਾਸਤਾ ਬਣਾਉਂਦੇ ਬਣਾਉਂਦੇ ਨਾਲ ਥੋੜੇ ਜਿਹੇ ਕੱਪੜੇ ਸੀ ਉਹ ਵੀ ਧੋਤੇ, ਇਹ ਵੀ ਆਪਣਾ ਕੰਮ ਕੰਪਲੀਟ ਹੋ ਗਿਆ। ਤੇ ਚਲੋ ਦੇਖਦੇ ਆਂ, ਪਹਿਲਾਂ ਮੈਂ ਨਹਾ ਕੇ ਆਉਂਦੀ ਹਾਂ, ਫਿਰ ਦੇਖਦੇ ਆਂ ਟੇਸਟ ਕਰਕੇ ਕਿਵੇਂ ਬਣਿਆ ਪਾਸਤਾ, ਫਿਰ ਤੁਹਾਨੂੰ ਵੀ ਦੱਸਦੇ ਆਂ। ਤੁਸੀਂ ਵੀ ਇਹ ਰੈਸਪੀ ਜ਼ਰੂਰ ਟਰਾਈ ਕਰਕੇ ਦੇਖਿਓ, ਤੇ ਇਹ ਬਹੁਤ ਵਧੀਆ ਬਣਦਾ। ਚੰਡੀਗੜ੍ਹ ਦੇ ਵਿੱਚ ਇਹ ਵਾਈਟ ਸੌਸ ਪਾਸਤਾ ਜਿਹੜਾ ਹੈ ਡੋਮੀਨੋਜ਼ ਦੇ ਵਿੱਚੋਂ ਬਹੁਤ ਮਹਿੰਗਾ ਮਿਲਦਾ, ਸਸਤਾ ਨਹੀਂ ਮਿਲਦਾ ਇੰਨਾ, ਥੋੜਾ ਜਿਹਾ ਵੀ ਬਹੁਤ ਮਹਿੰਗਾ ਮਿਲਦਾ ਇਹ। ਸੋ ਚਲੋ ਹੁਣ ਮੈਂ ਚੱਲੀ ਨਹਾਉਣ। ਲਓ ਜੀ, ਅਰਮਾਨ ਇੱਥੇ ਖਾ ਰਿਹਾ ਪਾਸਤਾ, ਇਹ ਤਾਂ ਖਾਣ ਲੱਗ ਗਿਆ। ਇਹਨੂੰ ਪੁੱਛਦੇ ਹਾਂ ਕਿਵੇਂ ਬਣਿਆ। ਕਿਵੇਂ ਬਣਿਆ ਅਰਮਾਨ?
ਬਹੁਤ ਸਵਾਦ।
ਕਿਹੋ ਜਿਹਾ ਬਣਿਆ? ਡੋਮੀਨੋਜ਼ ਵਰਗਾ?
ਡੋਮੀਨੋਜ਼ ਵਰਗਾ।
ਡੋਮੀਨੋਜ਼ ਵਰਗਾ ਪੂਰਾ ਟੇਸਟੀ ਆ ਪੱਕਾ ਨਾ?
ਪੂਰਾ।
ਹਾਂਜੀ, ਇਹਨੂੰ ਤਾਂ ਲੱਗਿਆ ਪੂਰਾ ਸਵਾਦ। ਮੈਂ ਵੀ ਹੁਣ ਖਾ ਕੇ ਦੇਖਦੀ ਆ। ਤੇ ਇਹਦੇ ਡੈਡੀ ਨੂੰ ਵੀ ਫੋਨ ਕਰਿਆ ਆਪਾਂ ਵੀ ਫਟਾਫਟ ਘਰੇ ਆ ਜਾਓ, ਨਹੀਂ ਤਾਂ ਫਿਰ ਠੰਡਾ ਹੋ ਜਾਊ ਨਾ। ਠੰਡਾ ਹੋਇਆ ਇਹ ਖਾਣ ਨੂੰ ਇੰਨਾ ਚੰਗਾ ਨਹੀਂ ਲੱਗਦਾ, ਥੋੜਾ ਕੋਸਾ ਜਿਹਾ ਹੋਵੇ ਵਧੀਆ ਲੱਗਦਾ, ਕਿਉਂਕਿ ਗ੍ਰੇਵੀ ਫਿਰ ਬਹੁਤ ਜ਼ਿਆਦਾ ਗਾੜੀ ਹੋ ਜਾਂਦੀ ਹੈ। ਤੇ ਚਲੋ ਜੀ, ਹੁਣ ਮੈਂ ਵੀ ਖਾ ਕੇ ਦੇਖਦੀ ਹਾਂ।
ਲਓ ਜੀ, ਇੱਥੇ ਅਸੀਂ ਪਾਸਤਾ ਸਾਰੇ ਜਣਿਆਂ ਨੇ ਖਾ ਲਿਆ ਸੀਗਾ ਤੇ ਅਸੀਂ ਲੱਗੇ ਹਾਂ ਬਿਸਤਰੇ ਵਿਛਾਉਣ। ਨਾਲ ਮੇਰੇ ਨਾ ਅਰਮਾਨ ਵਿਛਾ ਰਿਹਾ ਬਿਸਤਰੇ। ਅੱਜ ਨਾ ਸਰੀਰ ਮੇਰਾ ਬਹੁਤ ਥੱਕਿਆ ਪਿਆ, ਪੈਰ ਬਹੁਤ ਦਰਦ ਹੋ ਰਹੇ ਨੇ ਤੇ ਮੈਂ ਕਿਹਾ ਅਰਮਾਨ ਤੂੰ ਇੱਕ ਸਾਈਡ ਤੋਂ ਦਰੀਆਂ ਫੜ ਫੜ ਫਟਾਫਟ ਵਿਛਵਾ ਦੇ ਮੇਰੇ ਨਾਲ, ਕਿਉਂਕਿ ਹੁਣ ਤਾਂ ਐਂ ਲੱਗ ਰਿਹਾ ਵੀ ਕਦੋਂ ਫਟਾਫਟ ਪੈ ਜਾਈਏ, ਸੌਂ ਜਾਈਏ। ਲਓ ਜੀ, ਇੱਥੇ ਹੁਣ ਮੈਂ ਪੀ ਰਹੀ ਹਾਂ ਲੱਸੀ, ਜੀ ਕਰ ਰਿਹਾ ਸੀ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਐਂਡ। ਐਕਚੁਅਲੀ ਨਾ ਮੇਰਾ ਦਿਲ ਬਹੁਤ ਕਾਹਲਾ ਜਿਹਾ ਪੈ ਰਿਹਾ ਸੀ, ਮੈਂ ਕਿਹਾ ਚਲੋ ਥੋੜੀ ਲੱਸੀ ਪੀ ਲਵਾਂ। ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।